ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਸਿਆਣੇ ਕਹਿੰਦੇ ਨੇ ਕਿ ਬੰਦਾ ਆਪਣੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਪਰ ਸਮਾਜ ਦੇ ਵਿੱਚ ਅਸੀਂ ਕਈ ਵਾਰ ਦੇਖਿਆ ਹੈ ਕਿ ਬੰਦਾ ਆਪਣੇ ਅਸਲੀ ਨਾਮ ਦੀ ਜਗ੍ਹਾ ਆਪਣੇ ਬਚਪਨ ਦੇ ਨਾਂ ਜਾਂ ਫਿਰ ਘਰ ਦੇ ਨਾਮ ਯਾਨੀ ਕਿ ਨਿਕਨੇਮ ਦੇ ਨਾਲ ਜ਼ਿਆਦਾ ਮਸ਼ਹੂਰ ਹੁੰਦਾ ਹੈ। ਤੇ ਜੇਕਰ ਗੱਲ ਕਰੀਏ ਪੰਜਾਬ ਦੀ ਸਿਆਸਤ ਦੀ, ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਕਈ ਅਜਿਹੇ ਵੱਡੇ ਆਗੂ ਨੇ ਜਿਹੜੇ ਆਪਣੇ ਬਚਪਨ ਦੇ ਨਾਂ ਨਾਮ ਜ਼ਿਆਦਾ ਮਸ਼ਹੂਰ ਨੇ। ਜੇਕਰ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਅਜਿਹੇ ਕਈ ਵੱਡੇ ਆਗੂ ਨੇ ਜਿਹੜੇ ਆਪਣੇ ਨਾਮ ਦੇ ਨਾਲ ਆਪਣੇ ਬਚਪਨ ਦਾ ਨਾਮ ਜਾਂ ਫਿਰ ਆਪਣੇ ਨਿਕਨੇਮ ਜੋੜਦੇ ਨੇ। ਅੱਜ ਦੀ ਇਸ ਰਿਪੋਰਟ ਦੇ ਵਿੱਚ ਅਸੀਂ ਉਹਨਾਂ ਆਗੂਆਂ ਦੀ ਗੱਲ ਕਰਾਂਗੇ ਕਿ ਪੰਜਾਬ ਦੀ ਸਿਆਸਤ 'ਚ ਅਜਿਹੇ ਕਿਹੜੇ-ਕਿਹੜੇ ਆਗੂ ਨੇ ਜਿਹੜੇ ਆਪਣੇ ਅਸਲੀ ਨਾਮ ਦੀ ਬਜਾਏ ਆਪਣੇ ਨਿਕਨੇਮ ਦੇ ਨਾਲ ਜ਼ਿਆਦਾ ਮਸ਼ਹੂਰ ਨੇ। ਜੇਕਰ ਗੱਲ ਕਰੀਏ ਲੁਧਿਆਣਾ ਦੀ, ਤਾਂ ਲੁਧਿਆਣਾ ਤੋਂ ਇਸ ਵਾਰੀ ਚੌਥੀ ਵਾਰ ਆਪਣੀ ਕਿਸਮਤ ਅਜਮਾ ਰਹੇ ਭਾਜਪਾ ਦੇ ਆਗੂ ਰਵਨੀਤ ਸਿੰਘ ਬਿੱਟੂ ਦੀ ਗੱਲ ਕਰੀਏ ਤਾਂ ਰਵਨੀਤ ਸਿੰਘ ਬਿੱਟੂ ਦਾ ਪੂਰਾ ਨਾਮ ਰਵਨੀਤ ਸਿੰਘ ਹੈ ਤੇ ਉਹਨਾਂ ਦੇ ਬਚਪਨ ਦਾ ਨਾਮ ਬਿੱਟੂ ਹੈ ਤੇ ਲੋਕ ਜ਼ਿਆਦਾਤਰ ਉਹਨਾਂ ਨੂੰ ਪੰਜਾਬ ਦੀ ਸਿਆਸਤ ਦੇ ਵਿੱਚ ਰਵਨੀਤ ਬਿੱਟੂ ਦੇ ਨਾਮ ਨਾਲ ਜਾਣਦੇ ਨੇ। ਇਸ ਤੋਂ ਇਲਾਵਾ ਰਵਨੀਤ ਬਿੱਟੂ ਦੇ ਵਿਰੁੱਧ ਚੋਣ ਲੜ ਰਹੇ ਕਾਂਗਰਸ ਦੇ ਉਮੀਦਵਾਰ ਅਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੀ ਆਪਣੇ ਅਸਲੀ ਨਾਮ ਨਾਲੋਂ ਜ਼ਿਆਦਾ ਆਪਣੇ ਨਿਕਨੇਮ ਨਾਲ ਜ਼ਿਆਦਾ ਮਸ਼ਹੂਰ ਨੇ। ਰਾਜਾ ਵੜਿੰਗ ਦਾ ਅਸਲੀ ਨਾਮ ਅਮਰਿੰਦਰ ਸਿੰਘ ਵੜਿੰਗ ਹੈ, ਪਰ ਪੰਜਾਬ ਦੀ ਸਿਆਸਤ 'ਚ ਲੋਕ ਉਹਨਾਂ ਨੂੰ ਬਚਪਨ ਦੇ ਨਾਮ ਰਾਜਾ ਦੇ ਨਾਲ ਜਾਣ ਜ਼ਿਆਦਾ ਜਾਣਦੇ ਨੇ ਅਤੇ ਪੰਜਾਬ ਦੀ ਸਿਆਸਤ 'ਚ ਉਹਨਾਂ ਨੂੰ ਰਾਜਾ ਵੜਿੰਗ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਤੋਂ ਇਲਾਵਾ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਵੀ ਆਪਣੇ ਅਸਲੀ ਨਾਮ ਨਾਲੋਂ ਜ਼ਿਆਦਾ ਬਚਪਨ ਦੇ ਨਾਮ ਨਾਲ ਮਸ਼ਹੂਰ ਨੇ। ਅਸ਼ੋਕ ਪਰਾਸ਼ਰ ਦੇ ਬਚਪਨ ਦਾ ਨਾਮ ਪੱਪੀ ਹੈ, ਜਿਸ ਕਰਕੇ ਉਹਨਾਂ ਨੂੰ ਪੱਪੀ ਪਰਾਸ਼ਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਜਲੰਧਰ ਦੀ, ਤਾਂ ਜਲੰਧਰ 'ਚ ਤਿੰਨ ਵੱਡੀਆਂ ਪਾਰਟੀਆਂ ਦੇ ਉਮੀਦਵਾਰ ਰਿੰਕੂ, ਟੀਨੂ ਅਤੇ ਚੰਨੀ ਵੀ ਆਪਣੇ ਨਿਕਨੇਮ ਨਾਲ ਜ਼ਿਆਦਾ ਮਸ਼ਹੂਰ ਨੇ। ਆਮ ਆਦਮੀ ਪਾਰਟੀ ਦੇ ਜਲੰਧਰ ਤੋਂ ਉਮੀਦਵਾਰ ਪਵਨ ਟੀਨੂ ਹਨ, ਜੋ ਕਿ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਤੇ ਉਮੀਦਵਾਰ ਬਣੇ। ਉਹਨਾਂ ਨੇ ਵੀ ਆਪਣੇ ਨਾਮ ਦੇ ਨਾਲ ਆਪਣੇ ਬਚਪਨ ਦਾ ਨਾਮ ਟੀਨੂ ਲਗਾ ਕੇ ਰੱਖਿਆ ਹੈ ਅਤੇ ਉਹ ਆਪਣੇ ਹਲਕੇ 'ਚ ਆਪਣੇ ਨਿਕਨੇਮ ਟੀਨੂ ਦੇ ਨਾਂ ਨਾਲ ਮਸ਼ਹੂਰ ਨੇ। ਜਦਕਿ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਗਏ ਸੁਸ਼ੀਲ ਰਿੰਕੂ ਵੀ ਜਲੰਧਰ 'ਚ ਆਪਣੇ ਨਿਕਨੇਮ ਰਿੰਕੂ ਨਾਲ ਕਾਫੀ ਮਸ਼ਹੂਰ ਨੇ ਅਤੇ ਉਹਨਾਂ ਨੇ ਆਪਣੇ ਬਚਪਨ ਦਾ ਨਾਮ ਰਿੰਕੂ ਆਪਣੇ ਨਾਮ ਨਾਲ ਲਗਾ ਕੇ ਰੱਖਿਆ ਹੈ। ਲੋਕ ਉਹਨਾਂ ਨੂੰ ਸੁਸ਼ੀਲ ਕੁਮਾਰ ਰਿੰਕੂ ਦੇ ਨਾਂ ਨਾਲ ਸੰਬੋਧਨ ਕਰਦੇ ਨੇ। ਉੱਥੇ ਹੀ ਕਾਂਗਰਸ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ, ਜੋ ਕਿ ਕਾਂਗਰਸ ਤੋਂ ਉਮੀਦਵਾਰ ਵੀ ਨੇ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਲੋਕ ਉਹਨਾਂ ਨੂੰ ਚੰਨੀ ਦੇ ਨਾਂ ਨਾਲ ਜ਼ਿਆਦਾ ਸੰਬੋਧਨ ਕਰਦੇ ਨੇ। ਇਸੇ ਤਰ੍ਹਾਂ ਗੁਰਦਾਸਪੁਰ ਸੀਟ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਤੋਂ ਪਹਿਲੀ ਵਾਰ ਲੋਕ ਸਭਾ ਚੋਣ ਲੜ ਰਹੇ ਭਾਜਪਾ ਦੇ ਦਿਨੇਸ਼ ਕੁਮਾਰ ਵੀ ਆਪਣੇ ਨਿਕਨੇਮ ਕਰਕੇ ਕਾਫੀ ਮਸ਼ਹੂਰ ਨੇ। ਦਿਨੇਸ਼ ਕੁਮਾਰ ਆਪਣੇ ਨਾਮ ਦੇ ਪਿੱਛੇ ਬੱਬੂ ਲਗਾਉਂਦੇ ਨੇ, ਜੋ ਕਿ ਉਹਨਾਂ ਦਾ ਬਚਪਨ ਦਾ ਨਾਮ ਹੈ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਉਹਨਾਂ ਨੂੰ ਦਿਨੇਸ਼ ਕੁਮਾਰ ਬੱਬੂ ਦੇ ਨਾਮ ਨਾਲ ਜਾਣਿਆ ਜਾਂਦਾ ਹੈ।
ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੀ ਆਪਣੇ ਅਸਲੀ ਨਾਮ ਅਮਨ ਸ਼ੇਰ ਸਿੰਘ ਕਲਸੀ ਦੀ ਬਜਾਏ ਸ਼ੈਰੀ ਕਲਸੀ ਦੇ ਨਾਮ ਨਾਲ ਜ਼ਿਆਦਾ ਜਾਣੇ ਜਾਂਦੇ ਨੇ। ਇਸੇ ਤਰ੍ਹਾਂ ਗੁਰਦਾਸਪੁਰ ਤੋਂ ਕਾਂਗਰਸ ਉਮੀਦਵਾਰ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ ਵੀ ਪੰਜਾਬ ਦੀ ਸਿਆਸਤ 'ਚ ਆਪਣੇ ਨਿਕਨੇਮ ਸੁੱਖੀ ਕਰਕੇ ਜ਼ਿਆਦਾ ਜਾਣੇ ਜਾਂਦੇ ਨੇ। ਲੋਕ ਉਹਨਾਂ ਨੂੰ ਜ਼ਿਆਦਾਤਰ ਸੁੱਖੀ ਰੰਧਾਵਾ ਦੇ ਨਾਮ ਨਾਲ ਜਾਣਦੇ ਨੇ। ਇਸ ਸਭ ਤੋਂ ਇਲਾਵਾ ਜੇਕਰ ਆਮ ਆਦਮੀ ਪਾਰਟੀ ਦੇ ਗੜ੍ਹ ਸੰਗਰੂਰ ਦੀ ਗੱਲ ਕਰੀਏ ਤਾਂ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਆਪਣੇ ਨਿਕਨੇਮ ਮੀਤ ਕਰਕੇ ਜ਼ਿਆਦਾ ਮਸ਼ਹੂਰ ਨੇ। ਉਹ ਆਪਣੇ ਹਲਕੇ ਅਤੇ ਆਸ-ਪਾਸ ਦੇ ਇਲਾਕਿਆਂ 'ਚ ਮੀਤ ਹੇਅਰ ਦੇ ਨਾਮ ਨਾਲ ਜਾਣੇ ਜਾਂਦੇ ਨੇ। ਆਮ ਆਦਮੀ ਪਾਰਟੀ ਦੇ ਫਤਿਹਗੜ੍ਹ ਤੋਂ ਉਮੀਦਵਾਰ ਜੀਪੀ ਅਤੇ ਫਿਰੋਜ਼ਪੁਰ ਤੋਂ ਉਮੀਦਵਾਰ ਕਾਕਾ ਬਰਾੜ ਦੇ ਨਾਂ ਨਾਲ ਜਾਣੇ ਜਾਂਦੇ ਨੇ। ਇਹਨਾਂ ਵਿੱਚ ਜੀਪੀ ਦੀ ਗੱਲ ਕਰੀਏ ਤਾਂ ਜੀਪੀ ਦਾ ਪੂਰਾ ਨਾਮ ਗੁਰਪ੍ਰੀਤ ਸਿੰਘ ਹੈ ਤੇ ਉਹਨਾਂ ਦੇ ਨਾਮ ਦੀ ਸ਼ਾਰਟ ਫਾਰਮ ਯਾਨੀ ਕਿ ਗੁਰ ਦਾ ਜੀ ਤੇ ਪ੍ਰੀਤ ਦਾ ਪੀ ਰੱਖ ਕੇ ਉਹਨਾਂ ਦਾ ਸ਼ਾਰਟ ਨੇਮ ਜੀਪੀ ਕਿਹਾ ਜਾਂਦਾ ਹੈ ਤੇ ਸਿਆਸਤ ਦੇ ਵਿੱਚ ਵੀ ਉਹਨਾਂ ਨੇ ਆਪਣਾ ਨਿਕਨੇਮ ਯਾਨੀ ਕਿ ਸ਼ਾਰਟ ਨੇਮ ਜੀਪੀ ਆਪਣੇ ਨਾਮ ਦੇ ਨਾਲ ਲਗਾਇਆ ਹੋਇਆ ਹੈ ਤੇ ਉਹ ਗੁਰਪ੍ਰੀਤ ਸਿੰਘ ਜੀਪੀ ਦੇ ਨਾਮ ਦੇ ਨਾਲ ਮਸ਼ਹੂਰ ਨੇ। ਇਸ ਤੋਂ ਇਲਾਵਾ ਜੇਕਰ ਫਿਰੋਜ਼ਪੁਰ ਦੇ ਹਲਕੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਬਰਾੜ ਨੇ, ਜਦਕਿ ਉਹਨਾਂ ਨੇ ਆਪਣੇ ਬਚਪਨ ਦਾ ਨਾਮ ਕਾਕਾ ਵੀ ਆਪਣੇ ਨਾਮ ਦੇ ਨਾਲ ਲਗਾ ਕੇ ਰੱਖਿਆ ਹੈ ਤੇ ਨਾਲ ਹੀ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਉਹ ਗੁਰਪ੍ਰੀਤ ਸਿੰਘ ਕਾਕਾ ਬਰਾੜ ਦੇ ਨਾਮ ਨਾਲ ਜਾਣੇ ਜਾਂਦੇ ਨੇ। ਇਸ ਸਭ ਤੋਂ ਇਲਾਵਾ ਪੰਜਾਬ ਦੀ ਹੌਟ ਸੀਟ ਬਠਿੰਡਾ ਦੀ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਇਸ ਵਾਰੀ ਕਾਂਗਰਸ ਦੇ ਵੱਲੋਂ ਜੀਤ ਮਹਿੰਦਰ ਸਿੰਘ ਨੂੰ ਆਪਣੇ ਉਮੀਦਵਾਰ ਦੇ ਵਜੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ ਤੇ ਤੇ ਜੇਕਰ ਗੱਲ ਕਰੀਏ ਜੀਤ ਮਹਿੰਦਰ ਦੀ ਤਾਂ ਉਹਨਾਂ ਦੇ ਰਿਸ਼ਤੇਦਾਰ ਤੇ ਉਹਨਾਂ ਦੇ ਦੋਸਤ ਤੇ ਉਹਨਾਂ ਦੇ ਕਰੀਬੀ ਉਹਨਾਂ ਨੂੰ ਪੈਵੀ ਨਾਮ ਦੇ ਨਾਲ ਸੰਬੋਧਨ ਕਰਦੇ ਨੇ ਤੇ ਉਹ ਆਪਣੇ ਹਲਕੇ ਦੇ ਵਿੱਚ ਪੈਵੀ ਨਾਮ ਦੇ ਨਾਲ ਕਾਫੀ ਮਸ਼ਹੂਰ ਨੇ। ਆਖਿਰ 'ਚ ਜੇ ਗੱਲ ਕਰੀਏ ਫਿਰੋਜ਼ਪੁਰ ਤੋਂ ਅਕਾਲੀ ਉਮੀਦਵਾਰ ਨਾਰਦੇਵ ਸਿੰਘ ਮਾਨ ਦੀ ਤਾਂ ਉਹ ਵੀ ਆਪਣੇ ਬਚਪਨ ਦੇ ਨਾਲ ਬੌਬੀ ਨਾਮ ਨਾਲ ਜਾਣੇ ਜਾਂਦੇ ਨੇ। ਪੰਜਾਬ ਦੀ ਸਿਆਸਤ ਦੇ ਵਿੱਚ ਉਹ ਆਪਣੇ ਨਾਮ ਦੇ ਪਿੱਛੇ ਬੌਬੀ ਲਗਾਉਂਦੇ ਨੇ ਤੇ ਲੋਕ ਉਹਨਾਂ ਨੂੰ ਨਾਰਦੇਵ ਸਿੰਘ ਬੌਬੀ ਮਾਨ ਦੇ ਨਾਮ ਨਾਲ ਜਾਣਦੇ ਨੇ।